ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ ਸਾਰੇ? I hope ਵਧੀਆ ਹੋਵੋਗੇ। ਤਾਂ ਜੀ ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓਜ਼ ਨੂੰ ਸਾਰਿਆਂ ਨੂੰ ਪਿਆਰ ਦੇਣ ਵਾਸਤੇ। ਐਦਾਂ ਹੀ ਆਪਣਾ ਪਿਆਰ ਔਰ ਸਪੋਰਟ ਬਣਾਈ ਰੱਖਿਓ। ਤਾਂ ਜੀ ਚਲੋ ਜੀ, ਅੱਜ ਫਿਰ ਅਸੀਂ ਵੜਦੇ ਹਾਂ ਫੈਸ਼ਨ ਕਿੰਗ ਵਿੱਚ, ਤੁਹਾਨੂੰ ਦੱਸਦੇ ਹਾਂ ਲੁਧਿਆਣੇ ਦਾ ਬਹੁਤ ਹੀ ਜ਼ਿਆਦਾ ਸਸਤਾ ਬਾਜ਼ਾਰ। ਤੇ ਅੱਜ ਦੀ ਸਾਡੀ ਵੀਡੀਓ ਹੋਵੇਗੀ ਪਰਸਾਂ ਦੀ। ਹਾਂਜੀ, ਲੇਡੀਜ਼ ਨੂੰ ਕਿਉਂਕਿ ਪਰਸ ਹੋਏ, ਸੂਟ ਹੋਏ, ਜੁੱਤੀਆਂ ਹੋਈਆਂ, ਇਹ ਸਭ ਖਰੀਦਣਾ ਬਹੁਤ ਵਧੀਆ ਏ। ਤੇ ਜਦੋਂ ਮਿਲ ਜਾਵੇ ਸਸਤਾ ਸਮਾਨ, ਫਿਰ ਤਾਂ ਹੋਰ ਵੀ ਜ਼ਿਆਦਾ ਵਧੀਆ ਏ। ਤਾਂ ਹਾਂਜੀ, ਆ ਸਾਰੇ ਜਿਹੜੇ ਤੁਸੀਂ ਇੱਥੇ ਪਰਸ ਦੇ ਢੇਰ ਦੇਖ ਰਹੇ ਹੋ, ਸਾਰੇ ਜੀ 250-250 ਰੁਪਏ ਦੀ ਸੇਲ ਵਿੱਚ ਲੱਗੇ ਹੋਏ ਨੇ ਸਾਰੀ। ਮਤਲਬ ਐਦਾਂ ਦੇ ਜਿਹੜੇ ਹੈਂਡਲ ਵਾਲੇ ਪਰਸ ਹੁੰਦੇ, ਉਹ ਕਿੱਟਾਂ ਹੋਈਆਂ ਸਾਈਡ ਨੂੰ, ਉਹ ਸੀਗੀਆਂ 100-100 ਰੁਪਏ ਦੀਆਂ ਤੇ ਆ ਹੈਂਡਲ ਵਾਲੇ ਸੀਗੇ 250-250 ਰੁਪਏ ਦੇ। ਤੇ ਹਾਂਜੀ, ਤਾਂ ਚਲੋ ਜੀ, ਇੱਕ ਪਾਸੇ ਆ ਖਿਡੌਣਿਆਂ ਦਾ ਤੇ ਦੂਜੇ ਪਾਸੇ ਅਸੀਂ ਆ ਚੁੱਕੇ ਹਾਂ ਫੇਰ ਪਰਸਾਂ ਦੀ ਸੇਲ ਵਿੱਚ। ਆ ਵੀ ਸਾਰੇ ਜੀ 250-250 ਰੁਪਏ ਦੇ ਪਰਸ ਹੈ। ਆ ਪਾਊਚ ਹੋਏ ਐਦਾਂ ਕੋਈ 60 ਰੁਪਏ ਦਾ ਏ, 50 ਰੁਪਏ ਦਾ ਏ, ਕਿੱਟਾਂ ਏ ਵੱਡੀਆਂ, ਇਹ ਸਾਰੀਆਂ ਕੋਈ 200 ਰੁਪਏ, 250 ਰੁਪਏ, ਇਸ ਤਰ੍ਹਾਂ ਹੈ ਜੀ। ਸਭਨਾਂ ਦਾ ਅਲੱਗ-ਅਲੱਗ ਪ੍ਰਾਈਸ ਹੈ। ਕਹਿਣ ਤੋਂ ਭਾਵ ਕਿ ਕਾਫੀ ਸਸਤੇ ਪਰਸ ਹੈ ਔਰ ਸਾਰੇ ਪਰਸ ਮੈਂ ਤੁਹਾਨੂੰ 500 ਤੋਂ ਥੱਲੇ ਦਿਖਾਵਾਂਗੀ। ਤੇ ਜਿਹੜੇ ਆ ਤੁਸੀਂ ਬ੍ਰਾਈਡਲ ਪਰਸ ਇਸ ਤਰ੍ਹਾਂ ਦੇ ਦੇਖ ਰਹੇ ਹੋ, ਆਹ ਵਾਲਾ ਸੀਗਾ ਜੀ 400 ਦੀ ਰੇਂਜ ਵਿੱਚ। ਤਾਂ ਦੱਸੋ ਜੀ ਕਮੈਂਟ ਕਰਕੇ ਕਿਵੇਂ ਦਾ ਲੱਗਿਆ। ਤਾਂ ਦੇਖੋ ਜੀ, ਆਹ ਸੀਗੇ ਇਸ ਤਰ੍ਹਾਂ ਹੈਂਡਲਸ ਵਾਲੇ, ਮਤਲਬ ਕਾਫੀ ਵਧੀਆ ਬ੍ਰਾਈਡਲ ਪਰਸ, ਮਤਲਬ 500, 400, 350 ਇਸ ਤਰ੍ਹਾਂ ਦੀ ਇਹਨਾਂ ਦੀਆਂ ਰੇਂਜਾਂ ਹੋਣ ਵਾਲੀਆਂ ਏ। ਤੇ ਕੁਆਲਿਟੀ ਅਕੋਰਡਿੰਗ ਬਹੁਤ ਹੀ ਜ਼ਿਆਦਾ ਵਧੀਆ ਹੈ, ਕੋਈ ਐਦਾਂ ਨਹੀਂ ਹੈ ਕਿ ਹਲਕਾ ਮਟੀਰੀਅਲ ਲੱਗਿਆ ਵਾ ਜੀ, ਕੁਆਲਿਟੀ ਵਾਈਜ਼ ਬਹੁਤ ਅੱਛੇ ਹੈ। ਆ ਆਫਿਸ ਬੈਗ ਹੈ, ਇਹਨਾਂ ਦੀ ਰੇਂਜ ਉੱਪਰ ਜਾਏਗੀ ਜੀ, ਇਹ ਜਾਣਗੇ 500 ਤੋਂ 1000 ਦੇ ਵਿੱਚ। ਤਾਂ ਹਾਂਜੀ, ਦੇਖੋ ਕਿੰਨੀ ਜ਼ਿਆਦਾ ਕਲਰਸ ਆਪਸ਼ਨ ਨੇ, ਬਲੈਕ ਹੈ, ਬਰਾਊਨ ਹੈ, ਰੈੱਡ ਹੈ, ਕਾਫੀ ਹੈ, ਪਿੰਕ ਹੈ। ਆ ਬ੍ਰਾਈਡਲ ਸੀਗਾ, ਇਹ ਸੀਗੇ ਜੀ 300, 350, 400 ਦੀ ਰੇਂਜ ਵਿੱਚ। ਸਭਨਾਂ ਦਾ ਅਲੱਗ-ਅਲੱਗ ਪ੍ਰਾਈਸ ਹੈ। ਮਤਲਬ ਕਹਿਣ ਤੋਂ ਭਾਵ ਕਿ ਬਹੁਤ ਹੀ ਜ਼ਿਆਦਾ ਸਸਤੇ ਪਰਸ ਹੈ, ਜਿਹੜੇ ਅਸੀਂ ਆਮ ਦੁਕਾਨਾਂ ਤੇ ਆਹ ਵਾਲੇ ਪਰਸ ਸਾਨੂੰ 1000 ਤੋਂ ਪਲੱਸ ਹੀ ਮਿਲਦੇ ਨੇ ਤੇ ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ ਬਹੁਤ ਹੀ ਸਸਤੇ। ਇਹ ਵਾਲਾ ਹੈ ਜੀ ਜਿਹੜਾ ਫੈਸ਼ਨ ਕਿੰਗ ਸ਼ੇਰਪੁਰ ਮਾਰਕੀਟ ਵਿੱਚ ਹੈ ਜੀ, ਸਮਰਾਲੇ ਚੌਂਕ ਤੋਂ ਸ਼ੇਰਪੁਰ ਮਾਰਕੀਟ ਨੂੰ ਜਾਣਾ, ਬਹੁਤ ਹੀ ਸਸਤਾ ਫੈਸ਼ਨ ਕਿੰਗ ਹੈ ਜੀ, ਕਾਫੀ ਵਧੀਆ ਸਟੋਰ ਹੈ। ਲੁਧਿਆਣੇ ਵਿੱਚ ਇਹਨਾਂ ਦੀਆਂ ਪੰਜ ਬ੍ਰਾਂਚਾਂ ਨੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ। ਤੇ ਪਿਛਲੇ ਫੈਸ਼ਨ ਕਿੰਗ ਦੀ, ਸੌਰੀ, ਵੀਡੀਓ ਪਾਈ ਸੀਗੀ ਮੈਂ, ਜਿਹੜਾ ਘੰਟਾ ਘਰ ਦੀ ਮਾਰਕੀਟ ਵਿੱਚ ਸੀਗਾ, ਤੇ ਜਿਹੜੀ ਕੱਲ ਸੀਗੀ ਉਹ ਵੀ ਜੀ ਸ਼ੇਰਪੁਰ ਵਾਲੇ ਫੈਸ਼ਨ ਕਿੰਗ ਦੀ ਹੀ ਸੀਗੀ। ਆਹ ਦੇਖੋ, ਐਦਾਂ ਦੇ ਤੁਹਾਨੂੰ ਬੈਗ, ਪਾਊਚ ਬੈਗ ਇਸ ਤਰ੍ਹਾਂ ਦੇ। ਆਹ ਵਾਲਾ ਪਰਸ ਦੇਖੋ ਕਿੰਨਾ ਜ਼ਿਆਦਾ ਮਤਲਬ ਕੰਫਰਟੇਬਲ ਹੁੰਦੇ ਜਿਹੜੇ ਪਰਸ ਨਾ, ਉਹੀ ਤੁਹਾਨੂੰ ਅੱਜ ਮੈਂ ਇੱਥੇ ਦਿਖਾਵਾਂਗੀ। ਵੀਡੀਓ ਵਿੱਚ ਬਣੇ ਰਹੋ ਤੁਸੀਂ, ਵੀਡੀਓ ਨਾ ਸਕਿਪ ਨਾ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਜੀ ਤੁਸੀਂ ਮੇਰੀ ਵੀਡੀਓਜ਼ ਕਿੱਥੋਂ ਕਿੱਥੋਂ ਦੇਖਦੇ ਨੇ। ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਜੀ। ਇਸ ਨਾਲ ਕੀ ਹੁੰਦਾ ਹੈ ਨਾ, ਸਾਡੇ ਸਬਸਕ੍ਰਾਈਬਰਸ ਨਾਲ ਅਟੈਚਮੈਂਟ ਹੋ ਜਾਂਦੀ ਹੈ ਜੀ। ਸਾਨੂੰ ਫਿਰ ਪਤਾ ਲੱਗਦਾ ਹੈ ਜੀ ਕਿ ਕਿਹੜੇ ਸਾਡੇ ਮਤਲਬ ਫੈਮਲੀਜ਼ ਮੈਂਬਰ ਨੇ, ਹੈ ਨਾ। ਤਾਂ ਇਸ ਕਰਕੇ ਪਲੀਜ਼ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ ਤੇ ਲਾਈਕ ਤਾਂ ਤੁਸੀਂ ਕਰਨਾ ਹੀ ਕਰਨਾ ਹੈ ਵੀਡੀਓ ਨੂੰ, ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਅਗਰ ਤੁਹਾਨੂੰ ਕੋਈ ਵੈਡਿੰਗ ਆ ਰਹੀ ਹੈ, ਮੈਰਿਜ ਆ ਰਹੀ ਹੈ, ਕੋਈ ਫੰਕਸ਼ਨ ਆ ਰਿਹਾ ਹੈ, ਤਾਂ ਤੁਸੀਂ ਜੀ ਬਿਨਾਂ ਸੋਚੇ ਸਮਝੇ ਫੈਸ਼ਨ ਕਿੰਗ ਆ ਸਕਦੇ ਹੋ ਲੁਧਿਆਣੇ ਵਿੱਚ। ਇੱਕੋ ਛੱਤ ਥੱਲੇ ਤੁਹਾਨੂੰ ਇੱਥੇ ਸਾਰਾ ਸਮਾਨ ਮਿਲੇਗਾ। ਆਹ ਵਾਲੀ ਦੇਖੋ, ਆਹ ਪਰਸ ਕਿੰਨਾ ਜ਼ਿਆਦਾ ਯੂਨੀਕ ਹੈ। ਇਹ ਸੀਗਾ ਜੀ ਸਿਰਫ ਔਰ ਸਿਰਫ 450 ਰੁਪਏ ਦਾ। ਕਿੰਨਾ ਜ਼ਿਆਦਾ ਸੋਹਣਾ ਹੈ, ਕਲਰ ਕਿੰਨਾ ਪਿਆਰਾ ਇਹਦਾ, ਕੌਫੀ ਕਲਰ ਹੈ। ਮੈਨੂੰ ਹੁਣ ਕੋਈ ਫੰਕਸ਼ਨ ਨਹੀਂ ਹੈ, ਚਾਹੇ ਮੈਂ ਇਦਾਂ ਦਾ ਫਿਰ ਲੈ ਲੈਂਦੀ। ਮੈਂ ਇੱਕ ਵੈਸੇ ਲੈ ਕੇ ਵੀ ਆਈ ਹਾਂ, ਤੁਹਾਨੂੰ ਅੱਗੇ ਵੀਡੀਓ ਵਿੱਚ ਦੇਖਣ ਨੂੰ ਮਿਲੇਗਾ। 250 ਰੁਪਏ ਦਾ ਸੀਗਾ, ਬਹੁਤ ਹੀ ਅਫੋਰਡੇਬਲ ਪ੍ਰਾਈਸ ਵਿੱਚ ਸੀਗਾ ਔਰ ਕੁਆਲਿਟੀ ਵਾਈਜ਼ ਬਹੁਤ ਅੱਛਾ ਹੈ। ਤਾਂ ਦੇਖੋ, ਇਸ ਤਰ੍ਹਾਂ ਦੇ ਤੁਹਾਨੂੰ ਅਟੈਚੀ, ਸੂਟ ਕੇਸ, ਬੱਚਿਆਂ ਦੇ ਖਿਡੌਣੇ ਹੋਏ, ਇਸ ਤਰ੍ਹਾਂ ਕਾਫੀ ਸਮਾਨ ਤੁਹਾਨੂੰ ਇੱਥੇ ਪੂਰੇ ਮਤਲਬ ਇਸ ਸਟੋਰ ਵਿੱਚ ਪੂਰਾ ਅਵੇਲੇਬਲ ਹੋ ਜਾਵੇਗਾ ਸਾਰਾ। ਇਹ ਸਾਰਾ ਜੀ ਗਰਾਊਂਡ ਫਲੋਰ ਤੇ ਸੀਗਾ ਇਹਨਾਂ ਦਾ, ਮਤਲਬ ਜਿੱਥੇ ਤੁਹਾਨੂੰ ਕੋਸਮੈਟਿਕ ਦਾ ਸਮਾਨ ਦੱਸਿਆ ਸੀਗਾ ਮੈਂ ਕੱਲ੍ਹ ਵਾਲੀ ਵੀਡੀਓ ਵਿੱਚ। ਤੇ ਇੱਦਾਂ ਸਾਰੇ ਪਰਸਾਂ ਦਾ ਪੂਰਾ ਫਿਕਸ ਰੇਟ ਪ੍ਰਾਈਸ ਹੈ ਜੀ, ਕੋਈ ਘੱਟ ਵੱਧ ਦਾ ਚੱਕਰ ਨਹੀਂ ਹੈ। ਆਹ ਦੇਖੋ, ਕੌਫੀ ਕਲਰ ਦਾ ਹੈ, ਇਹ ਸੀਗਾ ਜੀ ਸਿਰਫ ਔਰ ਸਿਰਫ 250-250 ਰੁਪਏ ਦੀ ਰੇਂਜ ਵਿੱਚ ਹੈ। ਤੇ ਇਹਦੇ ਵਿੱਚ ਵੱਡੇ ਸਾਈਜ਼ ਵੀ ਸੀਗੇ, ਛੋਟੇ ਸਾਈਜ਼ ਵੀ ਸੀਗੇ। ਮੈਂ ਇਹਦੇ ਨਾਲ ਦਾ ਹੀ ਲੈ ਕੇ ਆਉਂਦੀ ਹਾਂ ਤੇ ਕਾਫੀ ਮੈਨੂੰ ਸਹੀ ਲੱਗਿਆ, ਮੀਨਸ ਲੌਂਗ ਵਧੀਆ ਵਾਲੇ ਮੈਨੂੰ ਥੋੜੇ ਕੰਫਰਟੇਬਲ ਜਿਹੇ ਰਹਿੰਦੇ ਹੈ ਨਾ। ਤੇ ਇਸ ਤਰ੍ਹਾਂ ਮਤਲਬ ਆਹ ਦੇਖੋ, ਥੋੜੇ ਵੱਡੇ ਸਾਈਜ਼ ਦੇ ਸੀਗੇ ਇਹ ਸਾਰੇ ਜੀ, ਇੱਦਾਂ 250, ਸੌਰੀ, 250 ਰੁਪਏ ਦੇ ਸੀਗੇ। ਤੇ ਆਹ ਵਾਲਾ ਲਿਆ ਮੈਂ ਜਿਹੜਾ ਹੁਣ ਆਹ ਚੱਕ ਰਹੀ ਹਾਂ, ਸ਼ਾਇਦ ਇਹਦੀ ਚੈਨ ਇਹ ਨਹੀਂ, ਸ਼ਾਇਦ ਇਹਦੇ ਨਾਲ ਦਾ ਹੀ ਹੈ, ਇਸ ਦਾ ਹੀ ਦੂਸਰਾ ਭਰਾ ਹੈ ਉਹ, ਕਿਉਂਕਿ ਸਾਰਿਆਂ ਦੇ ਇੱਥੇ ਅਲੱਗ-ਅਲੱਗ ਹੀ ਰਿਸ਼ਤੇਦਾਰ ਇਕੱਠੇ ਹੋਏ ਹੋਏ ਨੇ, ਹੈ ਨਾ, ਪਰਸਾਂ ਦੇ। ਤਾਂ ਦੇਖੋ ਜੀ, ਬਹੁਤ ਹੀ ਸੋਹਣੇ ਪਰਸ ਹੈ, ਬਿਲਕੁਲ ਯੂਨੀਕ ਹੈ। ਆਹ ਦੇਖੋ, ਜਿਵੇਂ ਮੰਨ ਲਓ ਇਸ ਨਾਲ ਛੋਟਾ ਐਦਾਂ ਮਤਲਬ ਛੋਟਾ ਪਰਸ ਵੀ ਲੱਗਿਆ ਹੋਇਆ ਹੈ। ਤਾਂ ਕਹਿਣ ਤੋਂ ਭਾਵ ਕਿ ਕਾਫੀ ਰੀਜ਼ਨੇਬਲ ਪ੍ਰਾਈਸ ਵਿੱਚ ਤੁਹਾਨੂੰ ਇੱਥੇ ਹਰੇਕ ਚੀਜ਼ ਮਿਲ ਜਾਵੇਗੀ ਜੀ, ਚਾਹੇ ਕੱਪੜੇ ਹੋਣ, ਜੁੱਤੀਆਂ ਹੋਣ, ਪਰਸ ਹੋਣ, ਕੋਸਮੈਟਿਕ ਦਾ ਸਮਾਨ ਹੋਵੇ, ਬੱਚਿਆਂ ਦਾ ਸਮਾਨ ਹੋਵੇ, ਜੈਂਟਸ ਕੱਪੜੇ ਹੋਵੇ, ਕੁਝ ਵੀ ਤੁਸੀਂ ਲੈਣਾ, ਸਾਰਾ ਕੁਝ ਤੁਹਾਨੂੰ ਇੱਥੇ ਇੱਕ ਸਟੋਰ ਵਿੱਚ ਅਵੇਲੇਬਲ ਹੋ ਜਾਵੇਗਾ ਜੀ। ਬਸ ਜੀ, ਬਿਨਾਂ ਸੋਚੇ ਸਮਝੇ ਤੁਸੀਂ ਆ ਸਕਦੇ ਹੋ ਜੀ। ਇੱਕ ਤਾਂ ਹੈ ਜੀ ਘੰਟਾ ਘਰ ਮਾਰਕੀਟ ਵਿੱਚ ਫੈਸ਼ਨ ਕਿੰਗ, ਤੇ ਦੂਸਰਾ ਹੈ ਜੀ ਇਹ ਅੱਜ ਵਾਲਾ ਜੀ ਸ਼ੇਰਪੁਰ ਵਾਲਾ ਫੈਸ਼ਨ ਕਿੰਗ। ਤਾਂ ਹਾਂਜੀ, ਤੇ ਇਸ ਤਰ੍ਹਾਂ ਹੀ ਆਪਣੀ ਵੀਡੀਓਜ਼ ਨੂੰ ਮਤਲਬ ਤੁਸੀਂ ਪਿਆਰ ਜ਼ਿਆਦਾ ਤੋਂ ਜ਼ਿਆਦਾ ਦਿੰਦੇ ਰਹੋ ਜੀ, ਤੇ ਵਧੀਆ ਵਧੀਆ ਵੀਡੀਓਜ਼ ਤੁਹਾਡੇ ਵਾਸਤੇ ਅਸੀਂ ਲੈ ਕੇ ਆਉਂਦੇ ਰਵਾਂਗੇ, ਹੈ ਨਾ। ਇੱਕ ਲਾਈਕ ਨਾਲ ਨਾ ਸਾਨੂੰ ਮੋਟੀਵੇਸ਼ਨ ਮਿਲ ਜਾਂਦਾ ਹੈ ਕਿ ਹਾਂਜੀ, ਸਾਡੀ ਵੀ ਕੋਈ ਵੀਡੀਓਜ਼ ਦੇਖ ਰਿਹਾ ਹੈ, ਹੈ ਨਾ। ਇੰਨੀ ਦੂਰ ਜਾ ਕੇ ਮਤਲਬ ਮਿਹਨਤ ਕਰਨਾ, ਘਰ ਦੇ ਬਾਹਰ ਨਿਕਲਣਾ, ਮੌਸਮ ਦੇਖਣਾ, ਬਾਰਿਸ਼ ਦੇਖਣੀ, ਧੁੱਪ ਦੇਖਣੀ, ਸਾਰਾ ਕੁਝ ਦੇਖਣਾ ਪੈਂਦਾ, ਤੇ ਇੱਕ ਲੇਡੀ ਵਾਸਤੇ ਕਾਫੀ ਟਫ ਹੋ ਜਾਂਦਾ ਇਹ ਵਾਲਾ ਕੰਮ। ਇਸ ਕਰਕੇ ਪਲੀਜ਼ ਤੁਸੀਂ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ। ਤਾਂ ਜੀ ਹੁਣ ਅਸੀਂ ਤੁਹਾਨੂੰ ਇੱਧਰ ਦਿਖਾਵਾਂਗੇ ਤੇ ਤਾਵਲ ਸੀਗੇ ਆ ਲੱਗੇ ਹੋਏ, ਤਾਵਲ ਬਹੁਤ ਹੀ ਜ਼ਿਆਦਾ ਸੌਫਟ ਮਟੀਰੀਅਲ ਵਿੱਚ ਸੀਗੇ। ਇਹ ਸੀਗੇ ਜੀ ਇੱਦਾਂ ਮਤਲਬ 150, 200 ਦੀ ਰੇਂਜ ਵਿੱਚ ਹੈ, ਕਾਫੀ ਸੌਫਟ ਵਾਲਾ ਕੱਪੜਾ ਹੈ। ਮਾਈ ਗੋਡ, ਬਹੁਤ ਹੀ ਜ਼ਿਆਦਾ ਵਧੀਆ। ਇੱਧਰ ਦੇਖੋ, ਬੱਚਿਆਂ ਦੇ ਟੁਆਇਜ਼ ਵੀ ਕਾਫੀ ਵਧੀਆ ਕੁਆਲਿਟੀ ਦੇ ਸਾਈਡਾਂ ਤੇ ਰੱਖੇ ਹੋਏ ਨੇ ਜੀ, ਕਾਫੀ ਅੱਛੇ। ਮਤਲਬ ਆਹ ਇੱਕ ਸਕੂਟਰ ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈ, ਹਨਾ? ਇਸ ਨੂੰ ਤੁਸੀਂ ਐਜ਼ ਏ ਸ਼ੋਅ ਪੀਸ ਵੀ ਯੂਜ਼ ਕਰ ਸਕਦੇ ਹੋ। ਤਾਂ ਦੇਖੋ ਜੀ, ਮੈਂ ਉਧਰ ਬੈੱਡ ਸ਼ੀਟਸ ਦੇਖ ਰਹੀ ਹਾਂ, ਤਾਂ ਮੈਂ ਭਾਜੀ ਨੂੰ ਪੁੱਛ ਰਹੀ ਸੀਗੀ ਕਿ ਸਿੰਗਲ ਹੈ ਕਿ ਡਬਲ। ਇਹ ਜਿਹੜਾ ਸਾਰਾ ਢੇਰ ਲੱਗਿਆ ਹੋਇਆ ਹੈ ਜੀ, ਇਹ ਸੀਗਾ ਜੀ ਸਿੰਗਲ ਬੈੱਡ ਸ਼ੀਟਸ ਦਾ। ਕਾਟਨ ਦੀਆਂ, ਪਿਓਰ ਕਾਟਨ ਦੀਆਂ ਬੈੱਡ ਸ਼ੀਟਸ ਨੇ ਤੇ ਇਸ ਦਾ ਪ੍ਰਾਈਸ I think 250 ਰੁਪਏ, 300 ਰੁਪਏ ਇਸ ਤਰ੍ਹਾਂ ਹੈ। ਮਤਲਬ ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਵਿੱਚ ਹੈ, ਬਿਲਕੁਲ ਵਧੀਆ ਵਿਦ ਪਿੱਲੋ ਕਵਰ ਤੁਹਾਨੂੰ ਇੱਥੇ ਕਾਟਨ ਦੀਆਂ ਬੈੱਡ ਸ਼ੀਟਸ ਵੀ ਮਿਲ ਜਾਣਗੀਆਂ। ਆਹ ਦੇਖੋ, ਆਹ ਸੀਗੇ ਡਬਲ ਬੈੱਡ ਸ਼ੀਟਸ, ਇਹ ਵੀ ਬਿਲਕੁਲ ਪਿਓਰ ਕਾਟਨ ਦੀਆਂ, ਕਲਰ ਆਪਸ਼ਨਸ ਬਹੁਤ ਜ਼ਿਆਦਾ ਨੇ ਤੇ ਬਿਲਕੁਲ 100% ਕਾਟਨ ਕੱਪੜਾ ਸੀਗਾ, ਕਾਫੀ ਅੱਛਾ, ਮਤਲਬ ਜਿਸ ਨੂੰ ਵਿਛਾ ਕੇ ਗਰਮੀ ਨਹੀਂ ਲੱਗੇਗੀ ਬਿਲਕੁਲ ਵੀ ਨਹੀਂ, ਔਰ ਕਮਰੇ ਦੀ ਲੁੱਕ ਤਾਂ ਬਣੇਗੀ ਹੀ ਬਣੇਗੀ, ਕਿਉਂਕਿ ਪੂਰੀਆਂ ਕਿੰਗ ਸਾਈਜ਼ ਬੈੱਡ ਸ਼ੀਟਸ ਨੇ। ਆ ਫਿਰ ਇੱਕ ਮੈਂ ਕੱਢਦੀ ਹਾਂ ਵਿੱਚੋਂ, ਵਾਈਟ ਕਲਰ ਦਾ ਸੀਗਾ, ਬਹੁਤ ਹੀ ਜ਼ਿਆਦਾ ਸੌਫਟ ਸਟੱਫ। ਇਹ ਸੀਗੀਆਂ ਜੀ 500 ਤੋਂ ਨੀਚੇ, ਮਤਲਬ ਉਹੀ 300, 350 ਦੀ ਰੇਂਜ ਵਿੱਚ ਸੀਗੀਆਂ। ਕੁਆਲਿਟੀ ਵਾਈਜ਼ ਰੇਂਜ ਇਹਨਾਂ ਦੀ ਬਹੁਤ ਜ਼ਿਆਦਾ ਵਧੀਆ ਹੈ। ਤਾਂ ਦੇਖੋ ਜੀ, ਆਹ ਹੁਣ ਮੈਂ ਤੁਹਾਨੂੰ ਇੱਕ ਚੀਜ਼ ਦਿਖਾ ਰਹੀ ਹਾਂ, ਇਹ ਹੈ ਜੀ ਟੇਬਲ ਕਲੋਥ। ਹਾਂਜੀ, 190 ਰੁਪਏ ਦਾ ਸੀਗਾ ਟੇਬਲ ਕਲੋਥ, ਪੂਰਾ ਕਿੰਗ ਸਾਈਜ਼, ਬਹੁਤ ਹੀ ਅੱਛਾ ਕੱਪੜਾ ਇਸ ਦਾ। ਮੈਂ ਬਿਲਕੁਲ ਹੱਥ ਲਗਾ ਕੇ ਦੇਖ ਰਹੀ ਹਾਂ, ਤੁਹਾਨੂੰ ਵੀਡੀਓ ਵਿੱਚ ਸ਼ਾਇਦ ਇੰਨਾ ਕੈਪਚਰ ਨਹੀਂ ਹੋ ਰਿਹਾ ਹੋਏਗਾ, ਨਹੀਂ ਦਿਖ ਰਿਹਾ ਹੋਏਗਾ ਇੰਨਾ, ਬਟ ਕੱਪੜਾ ਬਹੁਤ ਜ਼ਿਆਦਾ ਵਧੀਆ ਸੀਗਾ, ਪੂਰਾ ਫੁੱਲ ਸਾਈਜ਼ ਸੀਗਾ ਔਰ ਕਲਰ ਵੀ ਇਸ ਵਿੱਚ ਬਹੁਤ ਜ਼ਿਆਦਾ, ਮਤਲਬ ਥੇ ਹੋਰ ਵੀ ਕਾਫੀ ਕਲਰ, ਬਟ ਇਹ ਥੋੜਾ ਸੀਗਾ ਬਰਾਊਨ, ਉਧਰ ਵਿੱਚ ਫੁੱਲ ਬਣੇ ਹੋਏ ਸੀਗੇ। ਹੁਣ ਮੈਂ ਇਸ ਨੂੰ ਪੂਰਾ ਖੋਲਾਂਗੀ ਤੇ ਇੱਧਰ ਦੇਖੋ ਪੂਰਾ ਸਟਾਕ ਜਿਵੇਂ ਬੱਚਿਆਂ ਦਾ ਸਮਾਨ ਹੈ। ਮੇਰੀ ਬੇਟੀ ਅਵਨੂਰ ਤਾਂ ਖਿਡੌਣਿਆਂ ਵਿੱਚ ਹੀ ਜਾ ਕੇ ਮਸਤ ਹੋਈ ਪਈ ਹੈ। ਬੱਚਿਆਂ ਨੂੰ ਕੀ ਚਾਹੀਦਾ ਹੁੰਦਾ? ਖਿਡੌਣੇ। ਆਹ ਦੇਖੋ ਤੇ ਡਿਜ਼ਾਈਨ ਦੇਖੋ ਔਰ ਇਸ ਵਿੱਚ ਪ੍ਰਿੰਟ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ, ਬਿਲਕੁਲ ਇੰਨਾ ਗਫ ਕੱਪੜਾ ਸੀਗਾ, ਬਹੁਤ ਹੀ ਜ਼ਿਆਦਾ ਪਿਆਰਾ। ਵਿਛਾਇਆ ਹੋਇਆ ਤੁਹਾਡੇ ਸੋਫਿਆਂ ਦੀ ਟੋਰ ਤਾਂ ਬਣਾਏਗਾ ਬਣਾਏਗਾ ਤੇ ਨਾਲ ਟੇਬਲ ਦੀ ਟੋਰ ਵੀ ਬਣਾਏਗਾ। ਤਾਂ ਹਾਂਜੀ, ਸਿਰਫ 190 ਰੁਪਏ ਦਾ ਹੈ ਜਿਹੜਾ ਟੇਬਲ ਕਲੋਥ I think ਬਾਹਰ ਇਹ 400, 500 ਦਾ ਮਿਲਦਾ ਹੋਣਾ ਹੈ, ਜਿਹੜਾ ਇੱਥੇ ਸਿਰਫ ਔਰ ਸਿਰਫ 190 ਰੁਪਏ ਦਾ ਮਿਲ ਰਿਹਾ ਹੈ ਜੀ। ਤਾਂ ਦੋਸਤੋ, ਫਿਕਸ ਪ੍ਰਾਈਸ ਸਟੋਰ ਹੈ, ਕੋਈ ਘੱਟ ਵੱਧ ਦਾ ਚੱਕਰ ਨਹੀਂ ਹੈ। ਆਪਣੀ ਜੇਬ ਦੇ ਅਕੋਰਡਿੰਗ, ਬਜਟ ਦੇ ਅਕੋਰਡਿੰਗ ਤੁਸੀਂ ਇੱਥੋਂ ਸਮਾਨ ਲੈ ਕੇ ਜਾ ਸਕਦੇ ਹੋ ਜੀ, ਬਿਨਾਂ ਸੋਚੇ ਸਮਝੇ ਆ ਸਕਦੇ ਹੋ। ਮੈਂ ਤੁਹਾਨੂੰ ਫੇਰ ਕਹਿ ਰਹੀ ਹਾਂ ਕਿ ਫੈਸ਼ਨ ਕਿੰਗ ਕਾਫੀ ਵਧੀਆ ਸਟੋਰ ਹੈ ਜੀ, ਇੱਥੇ ਤੁਹਾਨੂੰ ਹਰ ਇੱਕ ਚੀਜ਼ ਯੂਜ਼ੇਬਲ ਮਿਲੇਗੀ। ਤਾਂ ਦੇਖੋ, ਆ ਵੀ ਇੱਥੇ ਉਹ ਸੀਗਾ, ਇਹ ਸੀਗਾ ਜੀ, I think bed sheet ਹੈ ਇਹ, ਕਾਫੀ ਵਧੀਆ, ਮਤਲਬ ਕਾਟਨ ਦੇ ਸਟੱਫ ਵਿੱਚ ਸੀਗੀਆਂ, ਇੱਦਾਂ ਨਹੀਂ ਹੈ ਕਿ ਕੋਈ ਮਿਕਸ ਕੱਪੜਾ ਹੈ, ਬਿਲਕੁਲ ਵਧੀਆ ਕਾਟਨ ਦਾ ਕੱਪੜਾ ਹੈ। ਤੇ ਮੇਰੀ ਵੀਡੀਓਜ਼ ਦਾ ਮੋਟਿਵ ਇਹ ਹੁੰਦਾ ਹੈ ਕਿ ਤੁਹਾਨੂੰ ਅਸੀਂ ਬਿਲਕੁਲ ਸਸਤੇ ਸਹੀ ਮਾਰਕੀਟ ਸਟੋਰ ਦਿਖਾਈਏ ਲੁਧਿਆਣੇ ਦੇ, ਤਾਂ ਕਿ ਤੁਹਾਡਾ ਵੀ ਜ਼ਿਆਦਾ ਖਰਚਾ ਨਾ ਹੋਵੇ ਤੇ ਬਜਟ ਵਿੱਚ ਸਾਰਾ ਕੁਝ ਰਵੇ। ਆਹ ਦੇਖੋ, ਇੱਥੇ ਹਾਫ ਪੈਂਟਸ ਹੈ ਬੱਚਿਆਂ ਦੀਆਂ, ਇਹ ਵੀ ਕਾਫੀ ਮਤਲਬ ਵਧੀਆ ਕੁਆਲਿਟੀ ਦੀਆਂ ਸੀਗੀਆਂ। ਇਸ ਤਰ੍ਹਾਂ ਕਾਫੀ ਟ੍ਰੈਂਡਿੰਗ 'ਚ ਰਹਿੰਦੀਆਂ ਨੇ, ਬੱਚਿਆਂ ਨੂੰ, ਮੁੰਡਿਆਂ ਨੂੰ ਪਾਉਣ ਵਾਸਤੇ ਕਾਫੀ ਕੰਫਰਟੇਬਲ ਹੁੰਦੀਆਂ ਨੇ, ਹਨਾ ਜੀ? ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੇ, ਪਲੀਜ਼ ਇੱਕ ਲਾਈਕ ਕੀਤੇ ਬਿਨਾਂ ਨਾ ਜਾਇਓ, ਕਮੈਂਟ ਜ਼ਰੂਰ ਕਰਿਓ ਪਿਆਰਾ ਜਿਹਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਅਗਰ ਤੁਹਾਨੂੰ ਕੋਈ ਵੈਡਿੰਗ ਹੈ, ਕੋਈ ਫੰਕਸ਼ਨ ਹੈ, ਤਾਂ ਤੁਸੀਂ ਲੁਧਿਆਣੇ ਵਿੱਚ ਸ਼ਾਪਿੰਗ ਕਰਨਾ ਆਉਣਾ ਚਾਹੁੰਦੇ ਹੋ, ਤਾਂ ਤੁਸੀਂ ਲੁਧਿਆਣੇ ਦੇ ਫੈਸ਼ਨ ਕਿੰਗ ਵਿੱਚ ਆ ਸਕਦੇ ਹੋ। ਇਹ ਸਟੋਰ ਵਾਲੇ ਮੈਨੂੰ ਮੀਨਸ ਕਾਫੀ ਜਾਣ ਚੁੱਕੇ ਨੇ ਹੁਣ, ਕਿਉਂਕਿ ਮੈਂ ਪਹਿਲਾਂ ਵੀ ਗਈ ਸੀ ਇਹਨਾਂ ਦੇ ਸਟੋਰ ਤੇ, ਤੇ ਕਾਫੀ ਵੀਡੀਓਜ਼ ਨੂੰ ਤੁਸੀਂ ਪਿਆਰ ਵੀ ਦੇ ਰਹੇ ਹੋ, ਉਹਦੇ ਵਾਸਤੇ ਤੁਹਾਡਾ ਫੇਰ ਦਿਲੋਂ ਧੰਨਵਾਦ। ਇਸੇ ਤਰ੍ਹਾਂ ਹੱਸਦੇ ਰਹੋ, ਵਸਦੇ ਰਹੋ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ, ਤੇ ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖੇ। ਚਲੋ ਜੀ, ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ, ਟੇਕ ਕੇਅਰ।